ਕੀ ਨੰਬਰ ਆ ਮੇਰੇ ਡਾਕਟਰ ਸਾਈਨ ਜੀ ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ ਜੇ ਕਿ ਉਮਰ ਕੋਰੇ ਪਾਈਪ ਜੋਂ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀ ਕੋਲ ਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ ਕੀ ਉਮਰ ਆ ਕਿੰਨੇ ਕੋਲ ਆ ਅ ਇੱਥੇ ਟੋਟਲ ਚਾਰ ਪੇਸ਼ੈਂਟ ਸੀਗੇ ਅ ਇੱਥੇ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰਕਸਿਮੇਟ ਹਾਂਜੀ ਸਿਰਫ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਇਹ ਜਿਹੜਾ ਜਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ ਲਿੰਗ ਰਾਈਟ ਪੈਰ ਜਿਹੜਾ ਸੀਗਾ ਪੂਰਾ ਜਿਹੜਾ ਰਾਈਟ ਫੁੱਟ ਸੀਗਾ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂ ਜੀ ਰੈਫਰ ਜੀ ਇੱਕ ਇੱਕ ਧਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ ਹਾਂ ਜੀ ਬਿਲਕੁਲ ਹਾਂ ਜੀ ਕਿੰਦਰ ਪਾਲ ਠੀਕ ਹੋਇਆ ਜੀ ਇਹ ਕਿੰਦਰ ਬੈਠੇ ਪੰਜਾਂ ਨੇ ਜਿਵੇਂ ਜਿਹੜਾ ਚਲਦਾ ਦੋ ਜਣ ਬਾਹਰ ਚੜ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਰਕੋ ਸੱਤ ਲਾਟ ਵਾਲਾ ਕੁਰਸੀ ਅੰਦਰ ਕਰ ਲਿਆ ਅੰਦਰ ਇਹ ਕਿੰਨੇ ਜਣ ਬੈਠੇ ਆ ਉਹ ਬਾਹਰ ਗੈਸ ਕਰਦੇ ਆ ਉਹ ਪਾਗਦੇ ਨੇ ਗੁਜਰਾ ਗਿਆ ਸਾਰੇ ਉਹਨਾਂ ਦੀ ਗੈਸ ਦੀਕ ਹੋ ਗਈ ਐ ਬਾਹਰ ਸੀਵੇ ਦਾ ਟੱਕੰਜਾ ਹੀ ਰਖੇਖਣ ਅੱਜ ਅੰਦਰ ਬੈਠੇ ਯਕਦਮ ਪਤਾਰੀ ਸਮੇਂ ਲੱਗੀ ਯਕਦਮ ਅੱਗੇ ਮੌਨੋਤਾ ਜੀ ਕੀ ਕੰਮ ਕਰਦਾ ਥਾ ਨੇ ਉਹ ਕਰਦਾ ਪੈ ਤੋ ਗਿਆ ਤੇ ਸਮੇਂ ਲੱਗੀ ਤੇ ਭੱਜੀਆਂ ਬਾਹਰ ਨੇ ਕਿੰਨੇ ਚਾਰ ਜਣੇ ਮੁੰਡੇ ਰੁਪਾ ਨੇ ਕੌਣ ਚੌਕ ਲੱਗਾ ਕਿ ਅੰਦਰੀਆਂ ਬਾਹਰ ਨੂੰ ਭੱਜੀਆਂ ਸੀ ਲੱਗਦਾ ਕਿ ਕੋਈ ਗਲਤੀ ਹੈ ਗੈਸ ਤੇ ਆਪਣੇ ਅੰਦਰ ਗੈਸ ਆਕਤੀ ਹਰਾਂ ਨੇ ਜਿਹੜਾ ਇੰਟਰਨੈਟ ਮਾੜਾ ਤੇ ਪੈਪ ਹੋਦੇ ਉਹਨਾਂ ਨੇ ਪੈਪ ਗੈਸ ਹੋਣਾ ਤੇ ਉਹਨਾਂ ਨੇ ਸੋਣੀ ਦਿਉਣਾ ਪੈਪ ਹੀ ਹਾਂ ਉਹਨਾਂ ਦਾ ਗੈਸ ਸ਼ਾਰਟ ਸੀ ਤੇ ਆ ਵੀ ਦੁਕਾਨਦਾਰ ਕੋਈ ਜਮਰੇ ਗੈਸ ਲੀਕ ਹੋਲੀ ਤੇ ਆ ਗਈ ਕੋਲੀ ਮੈਂ ਕਿਹਾ ਦੁਕਾਨਦਾਰ ਤੱਕ ਚਲੀ ਗਈ ਅੰਦਰ ਅੱਗੇ ਲੱਗ ਕੇ ਜਾਂਦਾ ਜਾ ਆਜਾ ਤੁਹਾਨੂੰ ਮੇਰਾ ਉੱਪਰ ਆਇਆ ਸੀ ਮੇਰੀ ਦੁਕਾਨਾ ਆ ਗਈ ਮਰੀਆਂ ਅੱਛਾ ਜੀ ਇਹ ਮੇਰਾ ਬਰਦਰ ਆ ਓੜਾ ਰਿਸ਼ਵ ਅਗਰਵਾਲਾ ਉਹ ਕੰਮ ਕਰ ਰਿਹਾ ਲਿਓ ਇਹ ਉੱਥੇ ਵੇਲੇ ਮੋੜੇ ਬਹਿ ਬੁੜੇ ਦੇ ਨੇ ਮਤਲਬ ਏਸੀ ਸੀ ਲੱਗਾ ਉੱਤੇ ਤੇ ਕੋਠੇ ਤੋਂ ਆਵਾਜ਼ ਆਈ ਬਾਹ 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 ਆਈ ਕਿ ਗੋਲੀ ਗੱਲ ਚੱਲ ਗਈ ਏ ਰੋਲੇ ਪੈ ਕੇ ਬੜਾ ਬੁਝੇ ਤੇ ਮੈਂ ਦੇਖਿਆ ਤੇ ਜਿਹੜਾ ਮੈਂ ਦੇਖਿਆ ਜਿਹੜਾ ਰਿਸ਼ਵ ਅਗਰਵਾਲਾ ਮੇਰੀ ਦੁਕਾਨ ਨਹੀਂ ਉਹ ਦੋੜਦਾ ਬਾਹਰ ਬੜਾ ਅੱਗ ਲੱਗੀ ਏ ਅੱਗ ਲੱਗੀ ਸੀ ਅੱਗ ਲੱਗੀ ਦੇ ਵੇਖੀ ਕੱਪੜੇ ਕੋਲ ਲਾਇਕ ਦੌਰ ਗਿਆ ਤਾਂ ਉਹ ਲਾਇਕ ਪਾਉਣੇ ਕੱਪੜੇ ਘਰ ਮੇਰੇ ਲਾ ਦੇ ਉਹਦੇ ਜਿਹੜੇ ਜੇ ਥੱਲੇ ਆਏ ਆਂ ਮੇਰੀ ਛੋਟੀ ਭੁਧਾਈ ਏ ਛੋਟਾ ਬਰਦਰ ਮੇਰਾ ਤੇ ਉਹ ਕਹਿੰਦੀ ਤੁਹਾਡਾ ਬਰਦਰ ਵੀ ਨਾਲ ਹੀ ਤੇ ਉਹਨੂੰ ਵੇਖਿਆ ਤੇ ਫੜ ਲਓ ਫੜ ਲੇ ਗਿਆ ਤੂੰ ਐ ਕੱਪੜੇ ਆ ਗਏ ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੇ ਪਾਉਂਦੇ ਪਏ ਆਂ ਪਾਡਰ ਕੋਲ ਸਾਡੀ ਦੁਕਾਨ ਦੇ ਲੱਗ ਤਾ ਤਾਰ ਜੀ ਪਰ ਗੈਸ ਪਾਤੀ ਆ ਯਾ ਭਾਬੀ ਉੱਥੇ ਇੱਕ ਜਿਹੜਾ ਗਟਰ ਜਿਹੜਾ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਦਾ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਤੁਹਾਡੀ ਜਿਹੜੀ ਗੈਸ ਦੀ ਲੀਕ ਹੁੰਦੀ ਵੀ ਚਾ ਗੈਸ ਬਲ ਦੇ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਕਿਹਾ ਇਹਨਾਂ ਨੇ ਉਹ ਮੁੰਡੇ ਦੇ ਸਾਹਮਣੇ ਬੰਦੇ ਆ ਤੇ ਬੰਦਾ ਭੜਖਾਏਗਾ ਜਿੰਨਾ ਵੀ ਕੋਈ ਗਰਮੀ ਉਹਨੇ ਦੋ ਤਿੰਨ ਵਾਰੀ ਕਿਹਾ ਉਹਨਾਂ ਨੂੰ ਬਈ ਬਾਤ ਬੰਦ ਕਰ ਦਿਓ ਹਾਂਜੀ ਚਾਰ ਜੀ ਇਹ ਕੀ ਕਰਦੇ ਹੋ ਇਹ ਇਹ ਦੁਕਾਨ ਹੈ ਜਿਹਨੇ ਆਪਣੇ ਉਥੇ ਰਿਸ਼ਵ ਅਗਰ왈 ਦੀ ਦੁਕਾਨ ਸਾਡੀ ਆਪਣੀ ਹੈ ਕਿਰਾਏ ਦੀਤੀ ਹੋਈ ਹੈ ਤੇ ਉਹ ਲੈ ਨਾ ਮਤਲਬ ਬੈਜੀ ਦਾ ਤੇ ਸਾਡੀ ਦੁਕਾਨ ਦਾ ਦੁਕਾਨ ਉਹ ਆਪਣੇ ਉਹਦਾ ਐਕਸਪਲੋਰ ਦਾ ਕੰਮ ਇਹਦਾ ਹਾਂਜੀ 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 ਚਾਰੇ ਜੀ ਹਾਂਜੀ ਹਾਰਡਵੇਅਰ ਦਾ ਕੰਮ ਹੈ ਇਹ ਬੱਚਾ ਵੀ ਸਾਡੀ ਗਲੀ ਦਾ ਹੀ ਆ ਪੁੱਤਿਆ ਜੀ ਆਪਣਾ ਅੱਛਾ ਹਾਂਜੀ ਹਾਂਜੀ ਬੌਂਡੀ ਦੇ ਸਾਰੇ ਇੱਕ ਜੀ ਕਵਾਂਟਿਟੀ ਹਾਂਜੀ ਹਾਂਜੀ ਸਾਰੇ ਸ਼ਹਿਰਪੁਰ ਦੇ ਪਿੰਡਾਂ ਨੇ ਇਕੱਠੇ ਜਾਦੇ ਦੇ ਮਤਾਂ ਤੋਂ ਤੁਹਾਡੇ ਘਰ ਤੇ ਉਹ ਖੇਲਾ ਟੈਂਪਰ ਚਾਦਦੇ ਤੇ ਇੱਥੇ ਲੱਗ ਹੁੰਦਾ ਤੇ ਉਹ ਗੈਸ ਪਾਈਪ ਲੀਕ ਹੋ ਫਟਣ ਨਾਲ ਅੱਗ ਲੱਗ ਗਈ ਹਾਜੀ ਹਾਜੀ ਉਹ ਥੱਲੇ ਜਿਹੜੀ ਛੜ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ ਉਹਦੇ ਉਹ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ 15 ਮਿੰਟ ਬਾਅਦ ਮੈਨੂੰ ਪਤਾ ਕਿ ਇਹ ਥੱਲੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਫਰ ਅਲੀ ਕੀ ਹੋਇਆ ਕੀ ਸਰ ਨਾ ਕੁਰਸੀਆ ਕੰਮ ਕਰ ਰਿਹਾ ਸੀ ਦੁਕਾਨ ਮੇਂ पता नहीं क्या हुआ या? वो पैप फट गया पता नहीं क्या हुआ गैस का गैस का पैप फट गया आग, आग आ गई अंदर हाँ। उसमें सारे जल गए कुर्सी का काम करता हूँ सर क्या करता हूँ नहीं सर मैं मैं परदेशी बंदा हूँ मैं सर अपना काम करता हूँ घूम फिर के घूम फिर के पता नहीं सर क्या हुआ लगा कितने लोग चार पांच चार बंदे चार पांच बंदे थे